ਵਾਹਿਗੁਰੂ ਜੀ ਕੀ ਫਤਿਹ।
ਅੱਗੇ ਆਇਆ ਬੋਲ ਵੀ
ਕਿਸਾਨ ਭਰਾਵੋ, ਹੁਣ ਜਿਹੜਾ ਆਪਾਂ ਇਹ ਟਰੱਕ ਰੋਕਿਆ ਸੀ, ਇਹ ਅਜਰੌਰ ਮੰਡੀ ਨੂੰ ਲੈ ਕੇ ਜੋ ਲਿਫਟਿੰਗ ਨਹੀਂ ਕਰ ਰਹੇ, ਝੋਨਾ ਲੱਗਿਆ ਹੋਇਆ ਝੋਨਾ, ਜੋ ਕਿ ਇੰਸਪੈਕਟਰ ਸਾਹਿਬ ਨੇ ਉਹਦੀ ਬੋਲੀ ਕਰੀ ਵੀ ਹੈ। ਇਹ ਜਿਹੜੀਆਂ ਢੇਰੀਆਂ ਲੱਗੀ ਵੀਆਂ ਅਤੇ ਐਸਡੀਐਮ ਸਾਹਿਬ ਦੇ ਨਿਰਦੇਸ਼ ਦੇ ਅਨੁਸਾਰ ਢੇਰੀਆਂ ਲੱਗੀਆਂ ਭਰਾਵੋ। ਹੁਣ ਉਹ ਲਿਫਟਿੰਗ ਕੱਲ੍ਹ ਤੱਕਰ ਦੀ ਸਾਨੂੰ ਇੰਸਪੈਕਟਰ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇੱਕ ਇੱਕ ਦਾਣਾ ਤੁਹਾਡਾ ਮੰਡੀ ਦੇ ਵਿੱਚੋਂ ਚੱਕਾਂਗੇ ਤੇ ਖਾਲੀ ਕਰਾਂਗੇ ਫੜ ਨੂੰ। ਅਤੇ ਇੰਸਪੈਕਟਰ ਦੇ ਕਹਿਣ ਤੇ ਅਸੀਂ ਇਹ ਧਰਨਾ ਖਤਮ ਕਰਨ ਲੱਗੇ ਆ, ਮੁਲਤਵੀ ਕਰਨ ਲੱਗੇ ਆ। ਅੱਗੇ ਆਖਰਕਾਰ ਜੇ ਕਿਤੇ ਸਾਡਾ ਅਨਾਜ ਨਾ ਉੱਠਿਆ ਮੰਡੀਆਂ ਦੇ ਵਿੱਚੋਂ, ਅਸੀਂ ਇਹ ਤੋਂ ਵੀ ਕੋਈ ਤਿੱਖਾ ਐਕਸ਼ਨ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਘਨੌਰ ਵੱਲੋਂ ਪਿੰਡ ਮੰਡੌਲੀ ਮੰਡੀ ਦੇ ਅਜਰੌਰ ਮੰਡੀ ਦੇ ਵਿੱਚ ਇਹ ਟਰੱਕ ਦਾ ਘਿਰਾਓ ਕੀਤਾ ਗਿਆ ਸੀਗਾ, ਕਿਉਂਕਿ ਇਹ ਜੀਰੀ ਦੀ ਲਿਫਟਿੰਗ ਨਾ ਹੋਣ ਕਾਰਨ ਇਸ ਕਰਕੇ ਅਸੀਂ ਟਰੱਕ ਦਾ ਘਿਰਾਓ ਕੀਤਾ ਸੀ।
ਅਜਰੌਰ ਮੰਡੀ।
ਤੇ ਅੱਜ ਸਾਨੂੰ ਇੰਸਪੈਕਟਰ ਨੇ ਇੱਥੇ ਮਤਲਬ ਫੋਨ ਕੀਤਾ, ਕਹਿੰਦਾ ਵੀ ਮੈਂ ਬਾਹਰ ਹੈ ਤੇ ਮੈਂ ਟਰੱਕ ਵੀ ਤੁਸੀਂ ਜਾਣ ਦਿਓ। ਉਹਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਦਾਣਾ ਦਾਣਾ ਚੱਕਾਂਗੇ। ਆਖਿਰਕਾਰ ਜੇ ਸਾਨੂੰ ਨਾ ਉਹਨੇ ਕੱਲ੍ਹ ਨੂੰ ਹੋਇਆ ਕੋਈ ਨਾ ਸਾਡਾ ਚੱਕਿਆ ਗਿਆ, ਉਹ ਤੋਂ ਬਾਅਦ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਅੱਜ ਅਸੀਂ ਇਹ ਟਰੱਕ ਜਾਣ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।
ਜਥੇਬੰਦੀ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਕਿਸਾਨ ਦੀ ਜੀਰੀ ਸੀ ਜਰੌਰ ਮੰਡੀ ਦੇ ਵਿੱਚ, ਜੋ ਕਿ ਅਸੀਂ ਇੰਸਪੈਕਟਰ ਤੱਕ ਗੁਹਾਰ ਲਾਈ ਹੈ ਤੇ ਮਤਲਬ ਐਸਡੀਐਮ ਤੱਕ ਸਾਰਾ ਕੁਝ ਅਸੀਂ ਜਾ ਕੇ ਕਹਿ ਕੇ ਆਏ ਹਾਂ।
ਜਰੌਰ ਮੰਡੀ।
ਜੀਰੀ ਭਰਾਉਣ ਦੇ ਚੱਕਰ ਜੀਰੀ ਵੀ ਭਰਾਈ ਗਈ ਹੈ ਤੇ ਉਹ ਤੋਂ ਬਾਅਦ ਇੱਕ ਸੈਲਰ ਮਾਲਕ ਨੇ ਉਦੋਂ ਜੀਰੀ ਚੱਕਣ ਤੋਂ ਇਨਕਾਰ ਕਰ ਦਿੱਤਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਖੜਿਆ ਟਰੱਕ ਜੀ, ਤੇ ਅਸੀਂ ਉਦੋਂ ਤੱਕ ਇਹ ਟਰੱਕ ਨਹੀਂ ਜਾਣ ਦਿੰਦੇ ਜਦੋਂ ਤੱਕ ਸਾਡੀ ਜੀਰੀ ਮਤਲਬ ਬੋਰੀਆਂ ਦੇ ਵਿੱਚ ਚੱਕ ਕੇ ਲੈ ਜਾ ਸਕਦੇ, ਕਿਉਂਕਿ ਕਿਸਾਨ ਭਰਾਵੋ ਸਿਰਫ ਅੱਜ ਦਾ ਹੀ ਦਿਨ ਹੈ। 15 ਤਰੀਕ ਨੂੰ ਤੁਹਾਨੂੰ ਪਤਾ ਹੈ ਕਿ ਮੰਡੀਆਂ ਬੰਦ ਹੋ ਜਾਣੀਆਂ। ਆਹ ਖੜਿਆ ਟਰੱਕ, ਜਦੋਂ ਵੀ ਕੋਈ ਇੱਥੇ ਫੈਸਲਾ ਹੋਊਗਾ ਜਾਂ ਕੋਈ ਇੰਸਪੈਕਟਰ ਆਊਗਾ, ਅਧਿਕਾਰੀ ਆਊਗਾ, ਉਦੋਂ ਹੀ ਅਸੀਂ ਇਹ ਟਰੱਕ ਛੱਡਾਂਗੇ, ਨਹੀਂ ਅਸੀਂ ਇੱਥੇ ਪੱਕਾ ਮੋਰਚਾ ਲੱਗ ਚੁੱਕਿਆ ਜੀ ਜਰੌਰ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਅੱਜ ਇੱਥੇ ਪੱਕਾ ਮੋਰਚਾ ਲਾ ਕੇ ਬੈਠ ਗਏ, ਉਦੋਂ ਹੀ ਇਹ ਟਰੱਕ ਛੱਡਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਘਨੌਰ ਬਲਾਕ ਵਾਲਿਆਂ ਨੂੰ।